P18 news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਤਾਂ ਪਟਿਆਲਾ ਦੇ ਵਿੱਚ ਅੱਜ ਵਿੱਤ ਮੰਤਰੀ ਪੰਜਾਬ ਹਰਪਾਲ ਚੀਮਾ ਪੁੱਜੇ, ਜਿਨ੍ਹਾਂ ਦੇ ਨਾਲ ਪਾਰਟੀ ਦੀ ਲੋਕ ਸਭਾ ਇੰਚਾਰਜ ਬਲਜਿੰਦਰ ਸਿੰਘ ਢਿੱਲੋਂ, ਮੇਅਰ ਕੁੰਦਨ ਗੋਗੀਆ ਤੇ ਹੋਰ ਅਹੁਦੇਦਾਰ, ਚੇਅਰਮੈਨ ਵੀ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਅੱਜ ਬੀਜੇਪੀ ਦੇ ਖਿਲਾਫ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਸਰਕਾਰ ਦੇ ਵੱਲੋਂ ਥਾਂ-ਥਾਂ ਦੇ ਉੱਪਰ ਹੀ ਇਕੱਠ ਕਰਕੇ ਉਹਨਾਂ ਕੈਂਪੇਨਿੰਗਾਂ ਦੇ ਵਿੱਚ ਘਪਲੇਬਾਜ਼ੀ ਹੈ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਆਧਾਰ ਕਾਰਡ ਅਤੇ ਹੋਰ ਡਾਕੂਮੈਂਟਸ ਦਿੱਤੇ ਜਾ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ 2027 ਦੀਆਂ ਵੋਟਾਂ ਦੇ ਵਿੱਚ ਇਹਨਾਂ ਦੀ ਦੁਰਵਰਤੋਂ ਕੀਤੀ ਜਾ ਸਕਦੀ ਹੈ, ਜਿਸ ਕਰਕੇ ਇਹਨਾਂ ਕੈਂਪਾਂ ਤੇ ਆਮ ਆਦਮੀ ਪਾਰਟੀ ਖਿਲਾਫ ਹੈ। ਉਹਨਾਂ ਕਿਹਾ ਕਿ ਕਿਤੇ ਨਾ ਕਿਤੇ ਇਹਨਾਂ ਕੈਂਪਾਂ ਦੀ ਆੜ ਦੇ ਵਿੱਚ ਵੋਟਰ ਸੂਚੀ ਤਿਆਰ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੋਟਰਾਂ ਦੀਆਂ ਵੋਟਾਂ ਰੱਦ ਕੀਤੀਆਂ ਜਾ ਸਕਦੀਆਂ ਨੇ ਅਤੇ ਕੁਝ ਫਰਜ਼ੀ ਵੋਟਾਂ ਤਿਆਰ ਵੀ ਹੋ ਸਕਦੀਆਂ ਨੇ। ਸੋ ਇਹਨਾਂ ਗਲਤ ਨੀਤੀਆਂ ਦੇ ਨਾਲ ਬੀਜੇਪੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੀ ਹੈ, ਜੋ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਕਦੇ ਵੀ ਨਹੀਂ ਹੋਣ ਦੇਵੇਗੀ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਡਟ ਕੇ ਖੜੀ ਹੈ ਅਤੇ ਅਸੀਂ ਇਸੇ ਤਰੀਕੇ ਦੇ ਨਾਲ ਬੀਜੇਪੀ ਦਾ ਵਿਰੋਧ ਲਗਾਤਾਰ ਜਾਰੀ ਰੱਖਾਂਗੇ।
ਸ਼ਾਂਤੀ ਨਾਲ। ਸਭ ਤੋਂ ਪਹਿਲਾਂ ਡਿਸਟ੍ਰਿਕਟ ਪਟਿਆਲਾ ਦੇ ਸਾਰੇ ਮੀਡੀਆ ਸਾਥੀਆਂ ਦਾ, ਖਾਸ ਕਰਕੇ print media, electronic media, social media ਦੇ ਡਿਜੀਟਲ ਮੀਡੀਆ ਦੇ ਸਾਰੇ ਪਲੇਟਫਾਰਮ ਤੋਂ ਆਏ ਸਾਥੀਆਂ ਦਾ ਅੱਜ ਦੀ ਇਸ ਪ੍ਰੈਸ ਵਾਰਤਾ 'ਚ welcome, ਸਵਾਗਤ ਆ। ਮੇਰੇ ਨਾਲ ਆਮ ਆਦਮੀ ਪਾਰਟੀ ਡਿਸਟ੍ਰਿਕਟ ਪਟਿਆਲਾ ਦੀ ਸਮੁੱਚੀ ਟੀਮ, ਸਰਦਾਰ ਚੇਤਨ ਸਿੰਘ ਜੌੜੇ ਮਾਜਰਾ ਜੀ, MLA Samana, ex cabinet minister Punjab, Sardar Harchand Singh Barsat ਜੀ, ਚੇਅਰਮੈਨ ਮੰਡੀ ਬੋਰਡ ਪੰਜਾਬ, ਕੁੰਦਨ ਗੋਗੀਆ ਜੀ, ਮੇਅਰ ਪਟਿਆਲਾ, ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ, ਲੋਕ ਸਭਾ ਇੰਚਾਰਜ ਪਟਿਆਲਾ, ਤਜਿੰਦਰ ਮਹਿਤਾ ਜੀ, ਚੇਅਰਮੈਨ ਪਲਾਨਿੰਗ ਬੋਰਡ ਪਟਿਆਲਾ, ਮੇਘਚੰਦ ਸ਼ੇਰ ਮਾਜਰਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਪਟਿਆਲਾ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਜਿਹੜੇ ਮੇਰੇ ਪਿੱਛੇ ਖੜੇ ਨੇਗੇ। ਅੱਜ ਦੀ ਇਸ ਪ੍ਰੈਸ ਵਾਰਤਾ ਦਾ ਮੇਨ ਮਕਸਦ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੁਆਰਾ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ, ਪੰਜਾਬ ਦੇ ਉਸ ਆਵਾਮ ਦੇ ਨਾਲ, ਜਿਹੜਾ ਮੈਂ ਸਮਝਦਾ ਸਰਕਾਰ ਦੇ ਨੀਤੀਆਂ ਦੇ ਕਾਰਨ ਰੋਜੀ ਰੋਟੀ ਖਾਂਦਾ ਸੀ, ਆਪਦਾ ਪੇਟ ਭਰਦਾ ਸੀਗਾ, ਉਹਦੀ ਇਨਫੋਰਮੇਸ਼ਨ ਦੇਣ ਲਈ ਅੱਜ ਅਸੀਂ ਇਕੱਤਰ ਹੋਏ ਹਾਂ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ 32 ਲੱਖ, 32 ਲੱਖ ਜਿਹੜੇ ਕਾਰਡ ਨੇਗੇ, ਰਾਸ਼ਨ ਕਾਰਡ ਨੇ ਜਿਹੜੇ, ਜਿਹੜੇ BPL ਦੇ ਕਾਰਡ ਨੇ ਜਿਹੜੇ, ਆਟਾ ਦਾਲ ਸਕੀਮ ਦੇ ਕਾਰਡ ਨੇ ਜਿਹੜੇ, ਉਹ ਸੈਂਟਰ ਸਰਕਾਰ ਨੇ ਕਿਵੇਂ ਕੱਟੇ ਨੇ। ਇੱਕ ਸਾਜ਼ਿਸ਼ ਦੇ ਅਧੀਨ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਪੰਜਾਬੀਆਂ ਨੂੰ ਨਿਸ਼ਾਨਾ ਬਣਾ ਰਹੀ ਆ। ਦੇਸ਼ ਜਾਣਦਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਤਾਂ ਉਸ ਤਿੰਨ ਕਾਲੇ ਕਾਨੂੰਨਾਂ ਦਾ ਪੰਜਾਬ ਦੇ ਡਟ ਕੇ ਵਿਰੋਧ ਕੀਤਾ। ਪੰਜਾਬ ਕਿਸਾਨ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਆੜ੍ਹਤੀਆ, ਪੰਜਾਬ ਵਪਾਰੀ, ਪੰਜਾਬ ਦਾ ਗਰੀਬ ਵਰਗ, ਹਰ ਵਰਗ ਜਿਹੜਾ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਡਟ ਕੇ ਕੇਂਦਰ ਸਰਕਾਰ ਦੇ ਖਿਲਾਫ ਲੜਿਆ। ਅੱਜ ਉਹੀ ਕਿੜ, ਅੱਜ ਉਹੀ ਬਦਲਾਖੋਰੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਆਵਾਮ ਤੋਂ ਲੈ ਰਹੀ ਹੈ, ਪੰਜਾਬ ਦੇ ਲੋਕਾਂ ਤੋਂ ਲੈ ਰਹੀ ਹੈ। ਇੱਕ ਪਾਸੇ ਕਹਿ ਰਹੀ ਆ ਕਿ ਕੇਂਦਰ ਦੀਆਂ ਸਕੀਮਾਂ ਦਾ ਲਾਭ ਦੇਣ ਦੇ ਲਈ ਲੋਕਾਂ ਜਾ ਰਹੇ ਆ, ਔਰ ਦੂਸਰੇ ਪਾਸੇ ਲੋਕਾਂ ਦਾ ਨਿੱਜੀ ਡਾਟਾ, ਲੋਕਾਂ ਦਾ ਪਰਸਨਲ ਡਾਟਾ ਕਲੈਕਟ ਕੀਤਾ ਜਾ ਰਿਹਾ, ਜਿਹੜੀ ਕਿ ਮੈਂ ਸਮਝਦਾ ਭਾਰਤ ਸਰਕਾਰ ਦੁਆਰਾ ਬਣਾਏ ਐਕਟ ਦੀ ਉਲੰਘਣਾ ਕੀ। Personal Data Protection Act, Personal Data Protection Act 1923 ਇਹ ਗੱਲ ਕਹਿੰਦਾਗਾ ਕਿ ਤੁਸੀਂ ਕਿਸੇ ਦਾ ਡਾਟਾ ਜਿਹੜਾ ਕਲੈਕਟ ਨਹੀਂ ਕਰ ਸਕਦੇ, ਨਾ ਹੀ ਕਿਸੇ ਦਾ ਆਧਾਰ ਕਾਰਡ ਲੈ ਸਕਦੇ ਉਹਦੀ ਵਿਦਆਊਟ ਉਹਦੀ ਕੰਸੈਂਟ, ਨਾ ਹੀ ਤੁਸੀਂ ਉਹਦਾ ਅਕਾਊਂਟ ਨੰਬਰ ਲੈ ਸਕਦੇ ਹੋ, ਨਾ ਹੀ ਤੁਸੀਂ ਉਹਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਪਰ ਲੇਕਿਨ ਪਿਛਲੇ ਕੁਝ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਉਤਾਰੂ ਹੋਈ ਖੜੀ ਆ ਕਿ ਕਿਸ ਤਰ੍ਹਾਂ ਪੰਜਾਬੀਆਂ ਦਾ ਡਾਟਾ ਚੋਰੀ ਕਰਕੇ, ਉਹਦੇ ਅੰਦਰ ਤੋੜ ਮਰੋੜ ਕਰਕੇ, ਉਹਦੇ ਅੰਦਰ ਜਿਹੜੀ ਫਿਕਟੀਸ਼ੀਅਸ ਨੰਬਰ ਸ਼ਾਮਲ ਕਰਕੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਵੱਡੇ ਵੱਡੇ ਫਰਾਡ ਕੀਤੇ ਜਾਣ। ਦੇਸ਼ ਜਾਣਦਾ, ਦੇਸ਼ ਦੇ ਅੰਦਰ ਸਾਰੀਆਂ ਸੂਬਾ ਸਰਕਾਰਾਂ ਨੂੰ ਜਿਹੜੇ ਸਾਈਬਰ ਕ੍ਰਾਈਮ ਆ, ਸਾਈਬਰ ਕ੍ਰਾਈਮ ਜਾਂ ਡਿਜੀਟਲ ਕ੍ਰਾਈਮ ਜਿਹੜਾ, ਉਹਦੇ ਲਈ ਇੱਕ ਵੱਖਰੇ ਪੁਲਿਸ ਸਟੇਸ਼ਨ ਬਣਾਉਣੇ ਪਏ ਨੇ। ਕਿਉਂ ਬਣਾਉਣੇ ਪਏ ਨੇਗੇ? ਕਿ ਅੱਜ ਡਿਜੀਟਲ ਦਾ ਜ਼ਮਾਨਾ ਗਾ, ਦੁਨੀਆ ਦੇ ਨਾਲ ਡਿਜੀਟਲ ਦੇ ਅੰਦਰ ਸਾਈਬਰ ਕ੍ਰਾਈਮ ਹੁੰਦਾਗਾ। ਤੁਹਾਡੇ ਅੰਕੜੇ ਲੈ ਕੇ ਤੁਹਾਡੀਆਂ ਆਈਡੀਜ਼ ਨੂੰ, ਤੁਹਾਡੀ ਈਵਨ ਕਿ ਮੋਬਾਈਲ ਦੀਆਂ ਆਈਡੀਜ਼ ਨੂੰ ਜਿਹੜੀਆਂ ਹੈਕ ਕਰਕੇ, ਤੁਹਾਡੇ ਬੈਂਕ ਅਕਾਊਂਟ ਹੈਕ ਕਰਕੇ, ਤੁਹਾਡੇ ਹੋਰ ਜਿਹੜੇ ਇਲੈਕਟ੍ਰੋਨਿਕ ਡਾਕੂਮੈਂਟ ਨੇਗੇ ਉਹਨਾਂ ਨੂੰ ਜਿਹੜਾ ਹੈਕ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਠੱਗੀ ਮਾਰਨ ਦਾ ਕੰਮ ਚੱਲਦਾਗਾ। ਇਸੇ ਲਈ ਸੂਬੇ ਦੀਆਂ ਸੈਂਟਰ ਸਰਕਾਰਾਂ ਨੇ ਇਹ ਐਕਟ ਕਾਨੂੰਨ ਜਿਹੜੇ ਨੇ ਉਹ ਲਿਆਂਦੇ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬੜੀ ਨੀਚ ਹਰਕਤ ਤੇ ਉਤਰੀ ਹੋਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਕਿਰਦਾਰ ਆ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਦੇਸ਼ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਖਤਰਾ ਬਣੀ ਹੋਈ ਆ। ਇਹਦੀਆਂ ਉਦਾਹਰਨਾਂ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਗਾ ਕਿ ਚੰਡੀਗੜ੍ਹ ਵਰਗਾ ਉਹ ਸ਼ਹਿਰ ਜਿਹੜਾ ਹਿੰਦੁਸਤਾਨ ਦੇ ਅੰਦਰ ਨਹੀਂ, ਜਿਹਦੀ ਪੂਰੀ ਦੁਨੀਆ ਦੇ ਅੰਦਰ ਨਾਂ ਬੋਲਦਾ ਕਿ ਚੰਡੀਗੜ੍ਹ ਦੀ ਡੈਮੋਕ੍ਰੇਸੀ, ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਆ ਉਹ ਸਾਰਾ ਕਿੰਨਾ ਵਧੀਆ ਹੈਗਾ, ਕਿੰਨੇ ਉੱਥੇ ਲੋਕ ਜਿਹੜੇ ਅੱਛੇ ਨੇ ਉਹ ਚੁਣੇ ਜਾਂਦੇ ਨੇ। ਪਰ ਲੇਕਿਨ ਪੂਰੇ ਦੇਸ਼ ਦੇ ਅੰਦਰ ਉਹ ਵੀਡੀਓ ਚੱਲੀਆਂ, ਔਰ ਖਾਸ ਕਰਕੇ ਮੈਂ ਮੀਡੀਆ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ ਕਿ ਤੁਹਾਡੇ ਮੀਡੀਆ ਦੇ ਕੈਮਰਿਆਂ ਨੇ ਉਹ ਜਿਹੜੀ ਵੋਟ ਚੋਰੀ ਹੁੰਦੀ ਆ, ਉਹ ਕੈਦ ਕੀਤੀ। ਉਹ ਵੋਟ ਚੋਰੀ ਹੁੰਦੀ ਜਿਹੜੀ ਆ, ਤੁਸੀਂ ਉਹਨੂੰ ਆਪਣੇ ਕੈਮਰਿਆਂ ਦੇ ਅੰਦਰ ਫੜਿਆ ਔਰ ਫਿਰ ਵੀ ਨਹੀਂ ਮੰਨਿਆ। ਪ੍ਰੋਟੈਸਟ ਹੋਇਆ, ਸਾਰੇ ਐਮਸੀ ਸਾਹਿਬਾਨ ਨੇ ਪ੍ਰੋਟੈਸਟ ਕੀਤਾ, ਆਮ ਆਦਮੀ ਪਾਰਟੀ ਦੀ ਟੀਮ ਨੇ ਪ੍ਰੋਟੈਸਟ ਕੀਤਾ, ਮਾਨਯੋਗ ਗਵਰਨਰ ਸਾਹਿਬ ਕੋਲੇ ਗਏ, ਕੋਈ ਗੱਲ ਨਹੀਂ ਬਣੀ, ਹਾਈ ਕੋਰਟ 'ਚ ਗਏ, ਕੋਈ ਗੱਲ ਨਹੀਂ ਬਣੀ ਔਰ ਅਲਟੀਮੇਟਲੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਨਸਾਫ ਮਿਲਿਆ ਔਰ ਸੁਪਰੀਮ ਕੋਰਟ ਨੇ ਇਸ ਗੱਲ ਤੇ ਮੋਹਰ ਲਾਈ ਕਿ ਭਾਰਤੀ ਜਨਤਾ ਪਾਰਟੀ ਦੀ ਉਸ ਮੇਅਰ ਦੀ ਇਲੈਕਸ਼ਨ ਕਰਾਉਣ ਵਾਲੇ ਵਿਅਕਤੀ ਨੇ ਵੋਟ ਚੋਰੀ ਕੀਤੀ ਹੈ। ਇਹ ਗੱਲ ਦੇਸ਼ ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਦੇ ਜਿਸ ਦਿਨ ਇਤਿਹਾਸ ਲਿਖਿਆ ਜਾਊਗਾ, ਉਹਦੇ ਅੰਦਰ ਇਹ ਸਪਸ਼ਟ ਹੋਊਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹਨੇ ਵੋਟ ਚੋਰੀ ਦੀ ਸ਼ੁਰੂਆਤ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਤੋਂ ਕੀਤੀ। ਮੇਅਰ ਦੀ ਇਲੈਕਸ਼ਨ ਤੋਂ ਵੋਟ ਚੋਰੀ ਦੀ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਪੂਰਾ ਦੇਸ਼ ਜਾਣਦਾ ਕਿ ਕਿਸ ਤਰ੍ਹਾਂ ਵੋਟਰਾਂ ਦੇ ਨਾਮ ਕੱਟੇ ਗਏ, ਕਿਸ ਤਰ੍ਹਾਂ ਨਵੇਂ ਨਾਮ ਐਂਟਰ ਕਰਵਾਏ ਗਏ ਤਾਂ ਕਿ ਵੋਟਾਂ 'ਚ ਫਾਇਦਾ ਲਿਆ ਜਾ ਸਕੇ। ਪੂਰੀ ਦੀ ਪੂਰੀ ਇਲੈਕਸ਼ਨ, ਜੇ ਮੈਂ ਦਿੱਲੀ ਦੀ ਇਲੈਕਸ਼ਨ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਸਿਰਫ ਔਰ ਸਿਰਫ 2 ਲੱਖ ਵੋਟਾਂ ਦਾ ਫਰਕ ਆ, ਤੋਂ ਇਸ ਤੋਂ ਕਿਤੇ ਵੱਧ ਵੋਟਾਂ ਜਿਹੜੀਆਂ ਨੇਗੀਆਂ, ਉਹ ਡਿਲੀਟ ਕੀਤੀਆਂ ਗਈਆਂ, ਕੱਟੀਆਂ ਗਈਆਂ, ਖਤਮ ਕੀਤੀਆਂ ਗਈਆਂ। ਔਰ ਉਹੀ ਪ੍ਰਕਿਰਿਆ, ਉਸੇ ਪ੍ਰਕਾਰ ਦੀ ਪ੍ਰਕਿਰਿਆ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੇ ਬਿਹਾਰ ਦੇ ਅੰਦਰ ਸ਼ੁਰੂ ਕੀਤੀ। ਬਿਹਾਰ ਦੇ ਅੰਦਰ ਵੀ ਜਿਹੜਾ ਡਾਟਾ ਸੀਗਾ, ਪਹਿਲਾਂ ਡਾਟਾ ਕਲੈਕਟ ਕੀਤਾ, ਫਿਰ ਡਾਟੇ ਦੇ ਨਾਲ ਛੇੜਛਾੜ ਕੀਤੀ, ਉਹਦੇ ਅੰਕੜਿਆਂ ਦੇ ਨਾਲ ਛੇੜਛਾੜ ਕੀਤੀ, ਉਹਨਾਂ ਦੇ ਨਾਮ ਡਿਲੀਟ ਕੀਤੇ ਗਏ। ਫਿਰ ਕਿਹਾ ਗਿਆ ਕਿ ਹਾਂਜੀ, ਇਹ ਵੋਟਰ ਇੱਥੇ ਰਹਿੰਦਾ ਨਹੀਂ, ਇਹ ਬੰਦਾ ਵਿਅਕਤੀ ਇੱਥੇ ਰਹਿੰਦਾ ਨਹੀਂ, ਕਿਉਂਕਿ ਤੁਸੀਂ ਫਜ਼ਿੰਗ ਕੀ ਕਰਨੀ ਆ, ਤੁਸੀਂ ਡਾਟਾ 'ਚ ਕਰੈਕਟ ਕੀ ਕਰਨਾ, ਤੁਹਾਡਾ ਇੱਕ ਡਿਜਿਟ ਜਿੱਥੇ 2 1 ਲਿਖਿਆ 2 ਬਣਾ ਦਿਓ, ਜਿੱਥੇ 4 ਲਿਖਿਆ ਉਹਨੂੰ 5 ਬਣਾ ਦਿਓ, ਜਿੱਥੇ ਕੁਛ ਹੋਰ ਲਿਖਿਆ ਉਹਨੂੰ ਥੋੜਾ ਉਹ ਕਰ ਦਿਓ। ਸੋ ਮੇਰਾ ਕਹਿਣ ਦਾ ਭਾਵ ਆ, ਉੱਥੇ ਡਾਟੇ ਦੇ ਨਾਲ ਛੇੜਛਾੜ ਕਰਕੇ ਜਿਹੜਾ ਇਹ ਕੰਮ ਕੀਤਾ, ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਨੂੰ ਜਿਹੜਾ ਇੰਟਰਫੀਅਰ ਕਰਨਾ ਪਿਆ। ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਸਾਹਮਣੇ ਆਈ, ਪਾਰਲੀਮੈਂਟ 'ਚ ਗੱਲ ਚੱਲੀ, ਦੇ ਬਿਹਾਰ ਦੀਆਂ ਗਲੀਆਂ 'ਚ ਗੱਲ ਚੱਲੀ, ਦੇਸ਼ ਦੇ ਅੰਦਰ ਇਸ ਗੱਲ ਦੀ ਗੱਲ ਚੱਲੀ ਕਿ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਦੇ ਲੋਕਤੰਤਰ ਦੇ ਲਈ ਖਤਰਾ। ਹੁਣ ਉਸੇ ਪ੍ਰਕਾਰ ਦੀ ਪ੍ਰਕਿਰਿਆ।